ਇਹ ਅਮਲੀ ਦਾ ਮਾਰ ਹੋ ਗਿਆ, ਇਹਦਾ ਹੁਣ ਵਿੱਚ ਘਾਟਾ, ਇਹ ਅਮਲੀ ਦਾ ਮਾਰ ਹੋ ਗਿਆ।
ਬਹਿ ਜਾ, ਫਾਫਾ ਕੱਢ ਪਾ। ਹੋਣਾ ਫਾਫਾ।
ਆ ਗਏ ਨਿੰਮਿਆ?
ਆ ਗਿਆ ਬਾਈ।
ਆ ਕੀ ਕਰਦਾ ਹੈ?
ਨੇਹਾ ਨੂੰ ਪਾਉਣੇ ਉਹਨਾਂ ਨੂੰ।
ਅੱਛਾ, ਭੌਣ ਤੇ ਤਿਲ ਚੌਲੀ ਪਾਉਣਾ ਹੈ। ਚਲੋ ਚੰਗੀ ਗੱਲ ਹੈ ਨਾ ਨੇਜੂ।
ਹਾਂ।
ਪਾਪ ਪੁੰਨ ਤਾਂ ਚਾਹੀਦੇ ਨੇ ਕਰਨੇ।
ਬਈ ਪਾਪ ਦਾ ਬਹੁਤ ਕਰਦੇ।
ਪਾਪ ਨਹੀਂ ਕੰਜ ਦਿਓ, ਪੁੰਨ ਹੁੰਦਾ ਇਹ। ਕਹਿੰਦਾ ਕਹਿੰਦਾ ਪਾਪ ਦਾ ਕਹਿੰਦਾ ਬਹੁਤ ਕਰਦੇ ਆ, ਲੈ ਸੁਣ ਲੈ।
ਪੁੰਨ ਕਰਦੇ ਬਾਈ। ਨਾ, ਪੁੰਨ ਕਰਦੇ।
ਸੁਣ ਲੈ ਇਹਦੀ ਗੱਲ ਹੈ। ਨਾਲੇ ਹੋਰ ਕਰਿਆ ਕਰ, ਮੇਰੀ ਗੱਲ ਸੁਣ।
ਹਾਂ।
ਇਹ ਜਿਹੜਾ ਉਰੇ ਤੂੰ ਪਾਉਣਾ ਇਹ ਆਹ ਤਿਲ ਚੌਲੀ, ਇਹ ਰਸਤੇ ਚ ਆਉਂਦਾ।
ਹਾਂ,
ਇਧਰੋਂ ਦੇਖ ਰੇੜਾ ਵੀ ਆ ਜਾਂਦਾ ਕਈ ਵਾਰੀ, ਤੂੰ ਕੱਖ ਪੱਠੇ ਪੁੱਠੇ ਲੈਣ ਹਨਾ।
ਹਾਂ।
ਤੇ ਦੂਜੀ ਗੱਲ, ਕਈ ਵਾਰੀ ਟਰੈਕਟਰ ਵੀ ਉਰੇ ਵਾਹ ਵਹਾਈ ਜੀਰੀ ਲਾਉਨੇ ਆਪਾਂ, ਕਣਕ ਬੀਜਦੇ ਆ ਹਨਾ।
ਟਰੈਕਟਰ ਵੀ ਆਉਂਦਾ। ਹਾਂ।
ਤੇ ਕਪੈਨ ਵੀ ਆਉਂਦੀ ਹੈ ਵੱਢਣ, ਜੀਰੀ ਵੱਢਣ ਆਉਂਦੀ ਹੈ, ਕਣਕ ਵੀ।
ਹੂੰ। ਹੂੰ।
ਇਹ ਪਤਾ ਹੈ ਹੁਣ ਆਪਾਂ ਵੀ ਲੰਘਾਂਗੇ ਯਾਰ, ਪੈਰਾਂ ਥੱਲੇ ਆਉਂਦੇ ਨੇ ਇਹ। ਤੂੰ ਇੱਕ ਸਾਈਡ ਤੇ ਜਾਂ ਤਾਂ ਇੱਧਰ ਕਿਤੇ ਕਰ ਜਾਂ ਫਿਰ ਉਹ ਉੱਥੇ ਦਰਖਤ ਕੋਲੇ ਕਰ ਲਾ।
ਕੀੜੇ ਆਉਂਦੇ ਨੇ ਯਾਰ ਹਾਂ, ਕੀੜੇ ਹੁੰਦੇ ਨੇ ਇੱਧਰ ਵੀ।
ਹੋਰ।
ਰਸਤੇ 'ਚ ਤਾਂ ਪਰਾਂ ਹੋ ਜਾਣਗੇ ਇਹ। ਇਹ ਤਾਂ ਜਿੱਥੇ ਤੂੰ ਪਾਈ ਜਾਏਗਾ ਉੱਥੇ ਹੀ ਗਿੱਜ ਜਾਣਗੇ, ਉੱਥੇ ਹੀ ਆਪਦੀ ਇਹ ਖੱਡ ਬਣਾ
ਇਹ ਇੱਥੇ ਹੀ ਗਿੱਜ ਜਾਣਗੇ ਇਹ।
ਹੋਰ।
ਮੈਂ ਸਾਈਡ ਤੇ ਪਾਇਆ ਕਰਾਂਗੇ।
ਭਰਜਾਈ ਆ ਗਈ ਓਏ।
ਹਾਂ, ਆ ਗਈ।
ਹੈਂ, ਕਿੱਥੇ ਕਿੱਥੇ ਜਾਏ?
ਉੱਥੇ ਆਈ ਹੁਣ ਤਾਂ ਸ਼ਿਵ ਜੀ ਦੇ।
ਸ਼ਿਵ ਜੀ ਦੇ।
ਹੂੰ।
ਉਹ ਤੈਨੂੰ ਤਾਂ ਰੋਟੀ ਤੇ ਚਾਹ ਤਾਂ ਦਿੰਦੀ ਨਹੀਂ ਗੀ।
ਦਿੰਦੀ ਆ ਯਾਰ।
ਦਿੰਦੀ ਨਹੀਂ ਗੀ।
ਤੇਰੇ ਨਹੀਂ ਦਿੰਦੀ?
ਆ ਬਦਨਾਮ ਕਰ ਰੱਖਿਆ, ਸਾਰਾ ਕੁਝ ਮਿਲਦਾ ਇਹਨੂੰ।
ਮੇਰਾ ਵੀ ਦਿੰਦੀ ਆ। ਹਾਂ, ਕੱਖ ਕੱਖ ਪਾਇਆ ਕਰ ਮੈਂ ਸਾਨੂੰ।
ਤੂੰ ਨਹੀਂ ਪਾਉਂਦਾ?
ਮੈਂ ਤਾਂ ਪਾਉਣਾ।
ਫਿਰ ਮੈਂ ਆਪ ਪਾਉਣਾ।
ਮੈਂ ਤਾਂ ਦੇਖਿਆ ਨਹੀਂਗਾ।
ਨਾ, ਵਧੀਆ ਨਹੀਂ ਸਾਰਾ।
ਦੋ ਦੋ ਟੋਕਰੇ ਕੱਖ ਪਾ ਕੇ ਪਾਟਾ ਹੋ ਗਿਆ।
ਹਾਂ, ਮੇਰੇ ਸਾਲਾ ਚੌੜਾ ਹੋ ਜਾਂਦਾ ਪਾ ਕੇ।
ਹਾਂ।
ਵੀ ਮੈਂ ਪਾ ਤੇ ਮੰਮੀ ਪਾ ਦੇ ਕੱਖ ਹੁਣ।
ਹਾਂ, ਪਾਣੀ ਦਿੰਦੀ ਆ।
ਪਾਣੀ ਦਿੰਦਾ ਗਲਾਸ ਭਰ ਕੇ।
ਸਾਰਾ ਕੁਝ ਮਿਲਦਾ ਇਹਨੂੰ, ਇਹਦੀ ਸੇਵਾ ਫੁੱਲ ਹੁੰਦੀ ਆ ਇਹਨੂੰ ਬਸ ਯਾਰ ਪੇਕੇ ਨਹੀਂ ਲੈ ਕੇ ਜਾਂਦੀ ਇਹਨੂੰ।
ਵੱਡਾ ਗਲਾਸ ਆ। ਐਡਾ ਗਲਾਸ ਆ ਉਹ।
ਹਾਂ, ਉਹ ਤੇ ਉੱਥੇ ਦਾ ਗਿਆ ਨਹੀਂ ਗਿਆ ਨੈਣਾ ਦੇਵੀ।
ਹੈਂ? ਹੋਰ ਤੂੰ ਕਹਿ ਦਿਆ ਕਰ ਕਿ ਮੈਨੂੰ ਨਾਲ ਲੈ ਕੇ ਜਾਇਆ ਕਰ।
ਹਾਂ, ਕਹਿੰਦਾ ਮੈਨੂੰ ਨਾਲ ਲੈ ਕੇ ਜਾ ਕਰ।
ਮੋਟਰਸਾਈਕਲ ਉਹ ਗੱਲ ਸੁਣਾ, ਟੂਟੀ ਵਾਲੀ ਲਾ ਕੇ ਪੱਗ ਮੋਟਰਸਾਈਕਲ ਲੈ ਕੇ ਜਾਇਆ ਕਰ ਮਗਰ ਬਿਠਾ ਕੇ, ਐ ਟੌਰ ਭੈਣ ਦੇ ਪਿੰਡ 'ਚ ਵੀ ਕਹਿਣ ਵੀ ਹਾਂ ਨਿੰਮਾ ਜਾਂਦਾ ਓਏ, ਹਨਾ।
ਐਡਾ ਗਲਾਸ ਆ ਉਹ ਭਾਵੇਂ ਤੂੰ। ਸਿੱਖਦਾ ਯਾਰ। ਹਾਂ।
ਪਿੰਡ 'ਚ ਵੀ ਨਿੰਮਾ ਜਾਂਦਾ ਓਏ।
ਹਾਂ।
ਹਾਂ।
ਹੈ।
ਉਹ ਸਿੱਖਾਂਗੇ ਯਾਰ ਸਕੂਟਰੀ।
ਸਿੱਖਾਂਗੇ ਕੀ ਤੈਨੂੰ
ਉਹ ਸਕੂਟਰੀ ਵਧੀਆ ਨਹੀਂ ਮੇਰੀ ਤਾਂ ਭਾਵੇਂ ਰਾਮ
20 ਵਾਰ ਤਾਂ ਉਦੋਂ ਮੈਂ ਸਿਖਾਉਂਦਾ ਸੀ, ਦੇਖੀ ਉਹ ਚ ਜੀਰੀ ਚ ਬਾੜਤਾ ਓਏ ਮੋਟਰਸਾਈਕਲ ਇਹਨੇ। ਹਾਂ, ਮੈਨੂੰ ਵੀ ਵਿੱਚ ਲਵੇੜ ਦੇਣਾ ਸੀ।
ਵਿੱਚੇ ਹੀ ਲਵੇੜਤਾ।
ਹੋਰ ਮੈਂ ਤਾਂ ਹੁਣ ਡਰਦਾ ਇਹਨੂੰ ਸਿਖਾਉਂਦਾ ਨਹੀਂ ਹੈਗਾ।
ਵਧੀਆ।
ਮੇਰਾ ਵਾਲਾ ਸੱਟ ਮੇਰਾ।
ਇਹਦਾ ਗੱਲ ਕਰ, ਉਰੇ ਵਿਹਲੀ ਜਗ੍ਹਾ ਆ ਖੇਤਾਂ ਖੂਤਾਂ 'ਚ, ਇਹ ਤਾਂ ਜੇ ਕਿਤੇ ਪਿੰਡ ਪੁੰਡ 'ਚ ਹੋਵੇ ਉਹੀ ਕਿਸੇ ਦੀਆਂ ਲੱਤਾਂ ਤੋੜ ਦੇ।
ਮੈਂ ਲੱਤਾਂ ਤੋੜ ਦੇ ਹੈ ਜੀ ਜੀ।
ਹੈਂ?
ਲੱਤਾਂ ਤੋੜ ਲਾਂਗੇ ਕਿਸੇ ਦੀ।
ਹੋਰ।
ਉਹੀ ਤਾਂ ਗੱਲ ਹੈ।
ਹੋਰ।
ਚੱਲ ਕੋਈ ਨਹੀਂ, ਸਿਖਾਵਾਂਗੇ ਤੈਨੂੰ।
ਤੈਨੂੰ
ਫਿਰ ਤਾਂ ਲੈ ਜਾ ਕਰੂਗੀ। ਤੂੰ ਉਹਨੂੰ ਐ ਕਹੀਂ, ਕਹਿ ਵੀ ਮੋਟਰਸਾਈਕਲ ਤੇ ਚੱਲਾਂਗੇ ਆਪਾਂ, ਫਿਰ ਦੇਖਦੇ ਆਂ ਲੈ ਜਾਂਦੀ ਆ ਤੈਨੂੰ ਇਹ।
ਹਾਂ, ਦੇਖਾਂਗੇ।
ਹੈ।
ਹਾਂ।
ਓਏ ਉਹ ਸ਼ਾਮੇ ਤਾਂ ਬਹਿ।
ਓਏ ਨਹੀਂ, ਮੋਟਰਸਾਈਕਲ ਦੀ ਮਾਰੀ ਇਹਨੂੰ ਨਾਲ ਲੈ ਜਾ ਕਰੂਗੀ ਉਹ।
ਹੋਰ।
ਨਹੀਂ ਫਿਰ ਮੇਰਾ ਕੀ ਆ, ਮੈਂ ਤਾਂ ਉਹਨੂੰ ਸਿਖਾ ਦੂੰਗਾ, ਮੈਂ ਬੈਠ ਕੇ ਵਗ ਜਾ ਕਰੂੰਗਾ।
ਓਏ ਓਏ ਓਏ, ਸ਼ਾਮੇ ਤਾਂ ਬਹਿ ਜਾ, ਧੁੱਪੇ ਮਰੀ ਜਾਣਾ।
ਧੁੱਪ ਆ ਗਈ ਓਏ, ਚਲੋ। ਵਾਹ ਓਏ ਨਿੰਮੇ।